ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਅਸੀਂ ਇੱਕ ਗੁਫਾ ਵਿਖਾ ਰਹੇ ਹਾਂ ਜੀ, ਜੋ ਕਿ ਬਹੁਤ ਵਧੀਆ ਤਰੀਕੇ ਨਾਲ ਬਣੀ ਹੋਈ ਹੈ ਜੀ। ਆਜੋ ਤੁਹਾਨੂੰ ਸਾਰੀ ਗੁਫਾ ਦਿਖਾ ਰਹੇ ਹਾਂ ਜੀ। ਆਹ ਵੇਖ ਸਕਦੇ ਹੋ ਤੁਸੀਂ, ਇਹ ਗੁਫਾ ਬਣੀ ਹੋਈ ਹੈ ਜੀ। ਇਹ ਅੰਦਰੋਂ ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰ ਕਰੀ ਹੋਈ ਹੈ ਜੀ, ਜਿੱਥੇ ਕਿ ਭੂਤ ਟਾਈਪ ਗੁਫਾ ਬਣੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਅੰਦਰ ਹਨੇਰਾ ਹੀ ਹਨੇਰਾ। ਆਪਾਂ ਆਪਣੇ ਕੈਮਰੇ ਦੀ ਲਾਈਟ ਜਗਾਈ ਹੋਈ ਹੈ ਜੀ। ਆਹ ਵੇਖ ਸਕਦੇ ਹੋ ਤੁਸੀਂ ਸਾਰੀ। ਚਿੱਤਰ ਲੱਗੇ ਹੋਏ ਨੇ ਜੀ, ਵੇਖ ਸਕਦੇ ਹੋ ਤੁਸੀਂ। ਆਹ ਵੇਖ ਸਕਦੇ ਹੋ ਤੁਸੀਂ ਕਿੱਦਾਂ
Play by USB drive.
ਤਰੀਕੇ ਦੇ ਨਾਲ ਡਰਾਵਣੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ ਜੀ। ਆਹ ਵੇਖ ਸਕਦੇ ਹੋ ਤੁਸੀਂ, ਉਹ ਆਪਣਾ ਜਿਸ ਤਰ੍ਹਾਂ ਭੱਜ ਕੇ ਇਹ ਲੱਗਿਆ ਹੋਇਆ, ਜਿਵੇਂ ਕਿਸੇ ਨੂੰ ਭੱਜ ਕੇ ਕਿਸੇ ਨੂੰ ਮਾਰਦਾ ਹੋਵੇ ਬੰਦਾ, ਇਸ ਤਰ੍ਹਾਂ ਲੱਗਦਾ ਜੀ। ਵੇਖ ਸਕਦੇ ਹੋ ਤੁਸੀਂ, ਦੇਖੋ ਕਿੱਦਾਂ ਬਹੁਤ ਵਧੀਆ ਤਰੀਕੇ ਦੇ ਨਾਲ ਗੁਫਾ ਬਣੀ ਹੋਈ ਹੈ ਜੀ। ਅੰਦਰ ਤੋਂ ਡਰਾਵਣੀ ਗੁਫਾ ਤੁਹਾਨੂੰ ਹੋਰ ਵੀ ਵਿਖਾ ਰਹੇ ਹਾਂ ਜੀ ਅੰਦਰ ਜਾ ਕੇ। ਆਹ ਦੇਖੋ ਹਨੇਰਾ ਹੀ ਹਨੇਰਾ ਪਿਆ ਜੀ ਅੰਦਰ ਗੁਫਾ ਦੇ।
Play by USB drive.
ਇੱਧਰ ਸ਼ਿਵ ਸ਼ੰਕਰ ਜੀ ਦਾ ਦਰਬਾਰ ਬਣਿਆ ਹੋਇਆ ਜੀ ਗੁਫਾ ਦੇ ਵਿੱਚ, ਵੇਖ ਸਕਦੇ ਹੋ ਤੁਸੀਂ। ਅੱਜ ਤੁਹਾਨੂੰ ਹੋਰ ਉੱਪਰ ਜਾ ਕੇ ਵਿਖਾ ਰਹੇ ਹਾਂ ਜੀ। ਇੱਧਰ ਵੇਖ ਸਕਦੇ ਹੋ ਤੁਸੀਂ, ਆਹ ਦੇਖੋ ਕਿਸ ਤਰ੍ਹਾਂ ਗਰਦਨ ਘੁੰਮ ਰਹੀ ਹੈ ਜੀ। ਆਹ ਦੇਖੋ ਹੱਥ ਜਿਵੇਂ ਜਾਲੀ ਦੇ ਵਿੱਚ ਨੂੰ ਹੱਥ ਕੱਢੇ, ਇਸ ਤਰ੍ਹਾਂ ਲੱਗਦਾ ਜੀ। ਇਹ ਵੇਖ ਸਕਦੇ ਹੋ ਤੁਸੀਂ, ਦੰਦ ਵੇਖ ਸਕਦੇ ਹੋ ਤੁਸੀਂ ਇਹਦੇ ਕਿੰਨੇ ਤਿੱਖੇ ਤਿੱਖੇ ਨੇ। ਆਹ ਵੇਖ ਸਕਦੇ ਹੋ ਤੁਸੀਂ, ਇਹ ਦੰਦਾਂ ਦੇ ਨਾਲ ਦੰਦੀਆਂ ਬਹੁਤ ਵੱਢਦਾ ਜੀ। ਤੁਹਾਨੂੰ ਅੱਗੇ ਵੀ ਵਿਖਾ ਰਹੇ ਹਾਂ। ਇਹ ਦਰਬਾਰ ਬਣਿਆ ਹੋਇਆ ਜੀ ਆਪਣਾ ਸ਼ਿਵ ਜੀ ਮਹਾਰਾਜ ਪਾਰਵਤੀ ਜੀ ਦਾ। ਇਹ ਬਹੁਤ ਹੀ ਅੰਦਰੋਂ ਵਿਖਾ ਰਹੇ ਤੁਸੀਂ, ਜੋ ਕਿ ਕੁੰਭਕਰਨ, ਜਿਨ੍ਹਾਂ ਨੂੰ ਕੁੰਭਕਰਨ ਕਿਹਾ ਜਾਂਦਾ ਸੀਗਾ, ਜੋ ਕਿ ਬਹੁਤ ਗੂੜ੍ਹੀ ਨੀਂਦ ਸੌਂਦੇ ਸੀਗੇ ਜੀ। ਵੇਖ ਸਕਦੇ ਹੋ ਇਹਨਾਂ ਨੂੰ ਉਠਾਉਣ ਵਾਸਤੇ ਕਿੱਦਾਂ ਦੇ ਬਾਜੇ ਢੋਲਕੀਆਂ ਵਜਾਈਆਂ ਜਾਂਦੀਆਂ ਸੀਗੀਆਂ ਜੀ। ਆਹ ਦੇਖੋ, ਆਹ ਢੋਲਕੀਆਂ ਵਜਾਈਆਂ ਜਾਂਦੀਆਂ, ਉੱਧਰ ਬਾਜੇ ਵਜਾਏ ਜਾਂਦੇ ਸੀਗੇ ਜੀ। ਪਰ ਜਿਹੜੀ ਇਹਨਾਂ ਦੀ ਨੀਂਦ ਹੈ ਉਹ ਖੁੱਲ੍ਹੀ ਨਹੀਂ ਸੀਗੀ ਜੀ, ਵੇਖ ਸਕਦੇ ਹੋ ਤੁਸੀਂ। ਬਾਕੀ ਤੁਹਾਨੂੰ ਹੋਰ ਵੀ ਅੰਦਰ ਜਾ ਕੇ ਚੀਜ਼ਾਂ ਵਿਖਾਵਾਂਗੇ ਜੀ।
ਇਹ ਵਿਸ਼ਨੂੰ ਭਗਵਾਨ ਦੇ ਅਵਤਾਰ ਨਰਸਿੰਘ ਮਹਾਰਾਜ ਜੀ ਬਣੇ ਹੋਏ ਨੇ ਜੀ, ਵੇਖ ਸਕਦੇ ਹੋ ਤੁਸੀਂ, ਜਿਨ੍ਹਾਂ ਨੇ ਰਾਖਸ਼ ਦਾ ਕੀਤਾ ਸੀਗਾ ਜੀ, ਵੇਖ ਸਕਦੇ ਹੋ ਤੁਸੀਂ ਹੈ ਜੀ।
ਰਾਖਸ਼ ਦਾ ਵੱਧ ਕਰਿਆ।
ਤੁਸੀਂ ਅੰਦਰ ਤੋਂ ਬਹੁਤ ਵਧੀਆ ਵਧੀਆ ਗੁਫਾ ਤੁਹਾਨੂੰ ਵੇਖਣ ਨੂੰ ਚੀਜ਼ਾਂ ਮਿਲਣਗੀਆਂ ਜੀ, ਵੇਖ ਸਕਦੇ ਹੋ ਤੁਸੀਂ ਵਿਸ਼ਨੂੰ ਭਗਵਾਨ ਜੀ। ਤੁਹਾਨੂੰ ਅੰਦਰ ਹੋਰ ਅੱਗੇ ਜਾ ਕੇ ਦਿਖਾਵਾਂਗੇ ਜੀ, ਕਿਉਂਕਿ ਬਹੁਤ ਜਗ੍ਹਾ ਦੇ ਵਿੱਚ ਗੁਫਾ ਬਣੀ ਹੋਈ ਹੈ ਜੀ ਇਹ। ਵੇਖ ਸਕਦੇ ਹੋ ਤੁਸੀਂ, ਚਿੱਤਰ ਬਣੇ ਹੋਏ ਨੇ ਜੀ। ਸਾਈਡ ਦਾ ਦੇ ਇਹ ਰਾਵਣ ਜੀ ਬਣੇ ਹੋਏ ਆ ਜੀ, ਵੇਖ ਸਕਦੇ ਹੋ।
अब रास्ता किधर तक निकलना है?
आपको निकल जाएगा।
कितनी दूर है?
बस यही होगा।
ਲੰਕਾ।
ਹਲੋ ਜੀ, ਹੁਣ ਆਪਾਂ ਥੱਲੇ ਜਾ ਰਹੇ ਹਾਂ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ।
घबराहट ही होगी।
ਧੰਨਵਾਦ ਜੀ।
नौ घबराहट क्या की घबराहट है यार, बस गर्मी थी तो ला ले बस कोई
ਕਮੈਂਟ ਜ਼ਰੂਰ ਕਰਿਓ, ਦੱਸਿਓ ਸਾਨੂੰ ਵੀ ਇਹ ਚੀਜ਼ ਤੁਹਾਨੂੰ ਜਿਹੜੀ ਵਿਖਾਈ ਹੈ ਵੀ ਵਧੀਆ ਲੱਗੀ ਜੀ ਇਹ। ਧੰਨਵਾਦ ਜੀ।